ਦੇਖੋ ਪਾਣੀਆਂ ਦਾ ਮੁੱਦਾ ਜਿਹੜਾ ਬਹੁਤ ਮੈਂ ਸਮਝਦਾ ਕਿ ਇਹ ਜਾਲੀ ਯੁੱਧ ਹੈ ਸੋ ਇਸ ਯੁੱਧ ਦੇ ਵਿੱਚ ਪੂਰਾ ਪੰਜਾਬ ਜਿਹੜਾ ਉਹ ਇੱਕਜੁੱਟਾ ਇੱਕ ਮੋਟਾ ਹੈ ਔਰ ਜਿਸ ਬੇਰਹਿਮੀ ਦੇ ਨਾਲ ਪੰਜਾਬ ਦਾ ਪਾਣੀ ਲੁੱਟਿਆ ਜਾ ਰਿਹਾ ਹੈ ਔਰ ਪਹਿਲਾਂ ਮੈਂ ਸਮਝਦਾ ਕਿ ਪਤਾ ਹੀ ਨਹੀਂ ਹੁੰਦਾ ਸੀ ਕਿਸੇ ਨੂੰ ਸੋ ਉਸ ਜੋ ਡਾਕਾ ਪੈ ਰਿਹਾ ਸੀ ਉਸ ਡਾਕੇ ਦਾ ਜਿਸ ਤਰੀਕਾ ਪਤਾ ਲੱਗਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਨਾਲ ਹੀ ਡੰਗੜ ਡੈਮ ਤੇ ਪਹੁੰਚ ਕੇ ਔਰ ਇੱਕ ਵੀ ਬੂੰਦ ਪਹਿਲਾਂ ਤਾਂ ਅਸੀਂ 4000 ਕਿਊਸੇਕ ਉਹਨਾਂ ਨੂੰ ਦਿੰਦੇ ਸੀ ਕਿਉਂਕਿ ਉਹਨਾਂ ਨੇ ਦੇਖੋ ਜਦੋਂ ਉਹਨਾਂ ਦਾ ਜਿਹੜਾ ਸਟਾਕ ਹੈ ਜਿਹੜਾ ਅਸੀਂ 2.98 ਜਿਹੜਾ ਐਮਐਫਐਫ ਜਿਹੜਾ ਉਹਨਾਂ ਦਾ ਸਟਾਕ ਲਗਭਗ 3 ਐਮਐਫਐਫ ਦੇ ਕਰੀਬ ਮਿਲੀਅਨ ਏਕਰ ਫੁੱਟ ਦੇ ਕਰੀਬ ਉਹਨਾਂ ਦਾ ਹਿੱਸਾ ਬਣਦਾ ਜਿਹੜਾ ਉਹਨਾਂ ਦਾ ਹਿੱਸਾ ਬਣਦਾ ਉਹ 31 ਮਾਰਚ ਨੂੰ ਪੂਰਾ ਹੋ ਗਿਆ ਤੇ ਜਦੋਂ 31 ਮਾਰਚ ਨੂੰ ਪੂਰਾ ਹੋ ਗਿਆ ਤੇ ਉਸ ਤੋਂ ਬਾਅਦ ਕਹਿੰਦੇ ਸਾਨੂੰ ਚਲੋ ਹੋਰ ਤਾਂ ਨਹੀਂ ਸਾਨੂੰ ਪੀਣ ਵਾਲਾ ਪਾਣੀ ਦੇ ਦਿਓ ਪੀੜਾ ਦਾ ਪਾਣੀ ਜਿਹੜੀ ਆ ਮਾਨਵ ਲੋਕ ਮੁਕਤਰੀ ਪੰਜਾਬ ਨਾਲ ਗੱਲ ਹੋਈ ਜੋ ਕਹਿੰਦੇ ਕੋਈ ਗੱਲ ਨਹੀਂ ਵੀ ਪੀਣ ਦਾ ਅਸੀਂ ਤੇ ਪੀੜਾ ਦੇ ਪਾਣੀ ਦਾ ਮਨ ਨਹੀਂ ਕਰਦੇ ਸੋ ਉਸ ਤੋਂ ਬਾਅਦ ਵੀ ਫਿਰ ਕਹਿੰਦੇ ਨਹੀਂ ਜੀ ਸਾਨੂੰ ਤਾਂ 8500 ਕਿਊਸਕ ਪਾਣੀ ਚਾਹੀਦਾ ਜਦੋਂ 8500 ਕਿਊਸਕ ਦੀ ਗੱਲ ਹੋਈ ਤੇ ਫਿਰ ਉਹ ਕਹਿੰਦੇ ਜੀ ਸਾਡੇ ਕੋਲ ਤਾਂ ਅਸੀਂ ਤਾਂ ਆਪ ਚੂਨਾ ਲੈਣਾ ਸਾਡੇ ਤਾਂ ਆਪ ਕਿਸਾਨੀ ਪਰੇਸ਼ਾਨ ਹੋ ਅਸੀਂ ਇਹ ਨਹੀਂ ਦੇ ਸਕਦੇ ਸੋ ਉਹ ਔਰ ਉਹ ਵੀ ਉਹਨਾਂ ਨੇ ਜ਼ਬਰਦਸਤੀ ਬੀਵੀ ਐਮਪੀ ਦੇ ਵਿੱਚ ਫੈਸਲੇ ਕਰਕੇ ੱੱਕੇ ਨਾਲ ਜਿਹੜੇ ਸਾਡੇ ਕਰਮਚਾਰੀ ਪੰਜਾਬ ਦੇ ਉਹਨਾਂ ਨੂੰ ਬਦਲ ਕੇ ਇੱਕ ਜਿਹੜਾ ਨਾਦਰ ਸ਼ਾਹੀ ਫਰਮਾਨ ਉੱਤੋਂ ਜਾਰੀ ਕੀਤਾ ਪਾਣੀ ਛੱਡਣ ਦਾ ਔਰ ਉਸ ਦੇ ਖਿਲਾਫ ਜਿਹੜੀ ਹੈ ਪੰਜਾਬ ਸਰਕਾਰ ਜਿਹੜੀ ਬਿਲਕੁਲ ਉੱਥੇ ਪਹੁੰਚੀ ਸਾਰੇ ਮਾਨਯੋਗ ਮੁੱਖ ਮੰਤਰੀ ਸਾਹਿਬ ਉੱਥੇ ਪਹੁੰਚੇ ਸਾਰੀ ਪੁਲਿਸ ਤੇਨ ਜ਼ਿਲ੍ਹਿਆਂ ਦੀ ਉੱਥੇ ਪਹੁੰਚੀ ਔਰ ਉੱਥੇ ਬਿਲਕੁਲ ਖੜ ਗਏ ਔਰ ਜਿਹੜਾ ਉਹਨਾਂ ਦਾ ਕੰਟਰੋਲ ਰੂਮ ਹੈ ਜਿੱਥੋਂ ਵੀ ਪਾਣੀ ਛੱਡਦੇ ਵਾਟਰ ਰੈਗੂਲੇਸ਼ਨ ਜਿੱਥੇ ਵੀ ਹੁੰਦੀ ਹੈ ਪਾਣੀ ਨੂੰ ਰੈਗੂਲੇਟ ਕਰਦੇ ਆ ਉੱਥੋਂ ਪਾਣੀ ਇੱਕ ਬੂੰਦ ਵੀ ਛੱਡਣ ਨਹੀਂ ਦਿੱਤਾ ਔਰ ਅਸੀਂ ਇੱਕ ਵੀ ਫालतू ਬੂੰਦ ਜਿਹੜੀ ਪਾਣੀ ਦੀ ਉਹ ਨਹੀਂ ਜਾਣ ਦੇਵਾਂਗੇ ਉਹ ਪੰਜਾਬ ਦੀ ਇੱਕ ਵੀ ਫालतू ਬੂੰਦ ਉਹਨਾਂ ਨੂੰ ਨਹੀਂ ਦਵਾਂਗੇ ਔਰ ਪੰਜਾਬ ਦੀ ਕਿਸਾਨੀ ਨੂੰ ਜਿਹੜੀ ਆਪ ਨੂੰ ਜ਼ਰੂਰਤ ਇਸ ਕਰਕੇ ਪੰਜਾਬ ਸਰਕਾਰ ਜਿਹੜੀ ਹੈ ਉਹ ਪੰਜਾਬ ਦਾ ਪਾਣੀ ਜਿਹੜੀ ਉਹਦੀ ਰਾਖੀ ਹੈ ਉਹ ਸਾਡਾ ਉਹਦੇ ਰੱਖਿਆ ਕਰਨਾ ਸਾਡਾ ਫਰਜ਼ ਹੈ ਔਰ ਪੰਜਾਬ ਸਰਕਾਰ ਕਰ ਰਹੀ ਹੈ ਹਾਂ ਤੁਹਾਡੀ ਜਿਹੜਾ ਸਵਾਲ ਹੈ ਉਹ ਵਾਜਬ ਆ ਪਰ ਜਦੋਂ ਪਾਣੀ ਦਾ ਮੰਨੋ 100 ਲੀਟਰ ਪਾਣੀ 100 ਲੀਟਰ ਪਾਣੀ ਚੋਂ ਕਹਤਾ ਭਾਈ 60 ਲੀਟਰ ਤੈਨੂੰ ਦੇਣਾ 25 ਲੀਟਰ ਤੈਨੂੰ ਦੇਣਾ 15 ਲੀਟਰ ਤੈਨੂੰ ਦੇਣਾ ਜਦੋਂ ਪਾਣੀ ਆਪਾਂ ਜਿਹੜਾ ਕੁਦਰਤ ਨੇ ਸਾਨੂੰ ਪਾਣੀ ਦਿੱਤਾ ਉਹਦੀ ਬੰਡ ਹੋਊਗੀ ਤਾਂ ਫਿਰ ਜਿਹੜਾ 15 ਵਾਲਾ ਉਹ 60 ਦੇ ਆਖਰ ਰੱਖੀ ਬੈਠੇ ਤਾਂ ਫਿਰ ਇਹ ਤਾਂ ਗਲਤ ਆ ਸਰ ਬਿਲਕੁਲ ਜਿੱਦਾਂ ਤੁਸੀਂ ਕਹਿੰਦੇ ਹੋ ਉਹ ਸਾਡੇ ਵਾਲੇ ਪਾਣੀ ਤੇ ਆਖਰ ਰੱਖੀ ਬੈਠੇ ਕਿਉਂਗੇ ਜੇ 60 ਸਾਡਾ ਹੈ ਇਹਦੇ ਮਤਲਬ 60 ਦੀ ਸਾਨੂੰ ਜਰੂਰਤ ਆ ਸਾਨੂੰ ਪੀਣ ਲਈ ਵੀ ਜਰੂਰ ਤਾਂ ਸਾਡੇ ਖੇਤਾਂ ਨੂੰ ਵੀ ਜਰੂਰ ਤਾਂ ਉਹ ਜਿਹੜੇ 15 ਵਾਲੇ ਉਹ 60 ਵਾਲੇ ਆ ਕੇ ਰਕੀ ਬੈਠੇ ਜੇ ਸਾਡੇ ਇਸ ਕਰਕੇ ਸਾਡੇ ਸਾਹਿਬ ਨੇ ਵੀ ਦੱਸਿਆ ਪਏ ਉਹਨਾਂ ਦੇ ਕੋਟੇ ਦੇ باوجود ਪੂਰਾ ਹੋਣ ਦੇ باوجود ਵੀ ਮਾਨਪਤਾ ਦੇ ਅਧਿਕਾਰ ਤੇ ਉਹਨਾਂ ਨੇ ਜਿਹੜਾ ਪਾਣੀ ਉਹਨਾਂ ਨੂੰ ਪੀਣ ਲਈ ਫਾੜੂ ਪਾਣੀ ਦੇਣ ਦਾ ਮੈਂ ਇੱਕ ਸਵਾਲ ਸਰ ਕਰਨਾ ਚਾਹੁੰਦਾ ਜਦੋਂ ਹੜ ਹੁੰਦੇ ਆ ਉਦੋਂ ਪੰਜਾਬ ਨੂੰ ਸੰਤਾਪ ਸਾਰਾ ਝੱਲਣਾ ਪੈਂਦਾ ਇਹਨੂੰ ਕਿੱਦਾਂ ਦੇਖਦੇ ਤੁਸੀਂ ਉਹੀ ਨਾ ਜਦੋਂ ਤੁਸੀਂ ਤੁਹਾਨੂੰ ਸ਼ਾਇਦ ਤੁਸੀਂ ਸੁਣਿਆ ਹੋਣਾ ਕਿ ਸਾਡੇ ਮਾਨਯੋਗ ਜਿਹੜੇ ਸਾਡੇ ਸੈਕਟਰੀ ਸਾਹਿਬ ਕੁਲਿਸ਼ਨ ਕੁਮਾਰ ਜੀ ਜਦੋਂ ਸਾਡੇ ਕੋ ਪਿੱਛੇ ਹੜ੍ਹ ਆਇਆ ਅਸੀਂ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਪੁੱਛੇ ਭਾਈ ਆ ਸਾਡੇ ਹੜ੍ਹ ਆਇਆ ਉਹ ਪਾਣੀ ਫालतू ਲੈਣਾ ਉਹ ਕਹਿੰਦੇ ਜੀ ਅਸੀਂ ਤਾਂ ਲੈਣਾ ਨਹੀਂ ਕਹਿੰਦੇ ਵੇ ਲਿਖ ਕੇ ਦੇ ਦਿਓ ਤੇ ਤੁਸੀਂ ਉਦੋਂ ਤਾਂ ਸਾਡੇ ਉਦੋਂ ਹੀ ਹਿੱਸੇਦਾਰ ਬਣਦੇ ਨਹੀਂ ਤੇ ਹੁਣ ਤੁਸੀਂ ਹਿੱਸੇਦਾਰ ਬਣਦੇ ਸੋ ਇਸ ਦੇ ਸਬੰਧ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲ ਆਲ ਪਾਰਟੀ ਮੀਟਿੰਗ ਵੀ ਕੀਤੀ ਗਈ ਹੈ ਤੇ ਆ ਸੋਮਵਾਰ ਨੂੰ ਜਿਹੜਾ ਇੱਕ ਇੱਕ ਦਿਨ ਦਾ ਸਪੈਸ਼ਲ ਜਿਹੜਾ اجلاس ਵੀ ਵਿਧਾਨ ਸਭਾ ਸੱਦਿਆ ਗਿਆ ਔਰ ਰੈਜ਼ੋਲੂਸ਼ਨ ਪਾ ਕੇ ਵੀ ਭੇਜਾਇਆ ਕੇਂਦਰ ਸਰਕਾਰ ਨੂੰ ਪੇ ਜਿਹੜਾ ਪੰਜਾਬ ਦੇ ਨਾਲ ਜੇ ਕਿਸੇ ਵੀ ਸੂਬੇ ਦੇ ਨਾਲ ਅਸੀਂ ਇਹ ਨਹੀਂ ਕਹਿੰਦੇ ਸਾਡੇ ਨਾਲ ਹੀ ਕਿਸੇ ਵੀ ਸੂਬੇ ਦੇ ਨਾਲ ਧੱਕਾ ਨਾ ਕੀਤਾ ਜਾਵੇ ਜੋ ਵੀ ਬਣਦਾ ਹੱਕ ਉਹਨੂੰ ਦਿੱਤਾ ਜਾਵੇ ਔਰ ਅਸੀਂ ਫਿਰ ਵੀ ਪਾਣੀ ਦੇਣ ਤੋਂ ਅਸੀਂ ਮਨਾਂ ਨਹੀਂ ਕੀਤਾ ਉਹਨਾਂ ਨੂੰ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਸਾਨੂੰ ਜੇ ਪਾਣੀ ਜਿਹੜਾ ਤੁਸੀਂ ਜੇ ਲੈਣਾ ਚਾਹੁੰਦੇ ਆ ਉਹ ਸਾਨੂੰ ਪੂਰੇ ਸਾਡੇ ਪੌਂਗ ਡੈਮ ਜਾਂ ਰੰਜੀਤ ਸਾਗਰ ਡੈਮ 'ਚ ਪਾ ਦਿਓ ਤੁਸੀਂ ਜਿਹੜਾ ਪਾਕਿਸਤਾਨ ਨੂੰ ਰੋਕਿਆ ਹੀ ਆ ਉਹ ਪਾਣੀ ਸਾਨੂੰ ਉਧਰ ਪਾ ਦਿਓ ਤੇ ਅਸੀਂ ਤੁਹਾਨੂੰ ਉਧਰੋਂ ਚੱਕ ਕੇ ਦਿੰਦੇ ਸੋ ਉਹਦੇ ਲਈ ਉਹ ਮਨ ਮੰਨ ਨੂੰ ਤੇ ਆ ਸਾ ਜੀਵੀਆ ਨੇ ਕੇਂਦਰ ਸਰਕਾਰ ਦਾ ਮਸਲਾ ਬਿਲਕੁਲ ਚੱਕਾਂਗੇ ਉੱਥੇ ਪੂਰਾ ਦਵੀੜਾ ਪੱਟਾਂਗੇ ਪੂਰੀ ਧੂੜ ਚੱਕਾਂਗੇ ਚੱਕਾਂਗੇ ਪੂਰੀ ਉੱਥੇ ਘੇਰਾਗੇ ਉਹਨਾਂ ਨੂੰ ਪਾਰਲੀਮੈਂਟ ਘੇਰਾਗੇ ਬਿਲਕੁਲ ਚਾਹੇ ਅਸੀਂ 10 ਜਾਣੇ ਜਾਂ ਚਾਹੇ 13 ਜਾਣੇ ਪੂਰਾ ਘਰਾਓ ਕਰਾਂਗੇ ਜੱਬੇ ਵਾਲ ਏਰੀਆ ਦੇ ਵਿੱਚ ਮਾਈਨਿੰਗ ਔਰ ਜਿਹੜਾ ਹੈਗਾ ਜੰਗਲਾਤ ਦਾ ਜਿਹੜਾ ਡਿਪਾਰਟਮੈਂਟ ਹੈਗਾ ਉਹ ਫੇਲ ਹੋ ਚੁੱਕਾ ਹੈਗਾ ਔਰ ਬਹੁਤ ਜ਼ਿਆਦਾ ਮਾਈਨਿੰਗ ਵੀ ਹੋ ਰਹੀ ਹੈ ਦਰਖਤ ਵੱਢੇ ਆ ਦੇਖੋ ਜਿਸ ਤੱਕ ਮਾਈਨਿੰਗ ਦੀ ਗੱਲ ਆ ਜਾਂ ਦਰਖਤ ਵੱਢਿਆਂ ਦੀ ਗੱਲ ਆ ਇਹ ਸਾਡੀ ਨੌਲੇਜ ਤਾਂ ਜਦੋਂ মিডিਆ 'ਚ ਆ ਉਦੋਂ ਹੀ ਆ ਉਹ ਦਿਨੇ ਜਿਹੜੇ ਅਫਸਰਾਂ ਨੂੰ ਅਸੀਂ ਜਿਹੜੀਆਂ ਹਦਾਇਤਾਂ ਦਿੰਦੀਆਂ ਪਰ ਇੱਕ ਗੱਲ ਪੱਕੀ ਆ ਮੈਂ মিডিਆ ਨੂੰ ਤੁਹਾਡੇ ਰਾਹੀਂ ਕਹਿਣਾ ਚਾਹਦਾ ਵੀ ਭਾਈ ਜਦੋਂ ਵੀ ਮਾਈਨਿੰਗ ਹੁੰਦੀ ਹੈ ਜਦੋਂ ਵੀ ਕੋਈ ਗਲਤ ਕੰਮ ਹੁੰਦਾ ਉਹ ਤੇ ਹਮੇਸ਼ਾ ਉੱਥੋਂ ਦੇ ਜਿਹੜੇ ਕੰਸਰਟ ਲੀਡਰ ਆ ਉਹਦੀ ਰਾਏ ਜ਼ਰੂਰ ਲਓ ਆਪਾਂ ਰਾਏ ਲੈਂਦੇ ਨਹੀਂ ਆਪਾਂ ਆਪਣਾ ਉਹ ਛਾਪ ਦਿੰਦੇ ਇੱਕ ਇੱਕ ਪਾਸੇ ਦਾ ਵਰਸ਼ਨ ਨਹੀਂ ਚਾਪਣਾ ਚਾਹੀਦਾ ਆਪਣੇ ਲੀਡਰ ਦੀ ਵੀ ਰਾਏ ਲਓ ਉੱਥੋਂ ਦੇ ਲੋਕਾਂ ਦੀ ਰਾਏ ਲਓ ਬਾਕੀ ਇੱਕ ਗੱਲ ਤੁਹਾਡੇ মিডিਆ ਦੇ ਵਿੱਚ ਤੁਹਾਡੇ ਨੂੰ ਮੈਂ ਤਹ ਇੱਕ ਠੋਕੇ ਕਹਿ ਸਕਦਾ ਕਿ ਨਾ ਅਸੀਂ ਮਾਈਨਿੰਗ ਕਰਦੇ ਆਂ ਨਾ ਕਰਨ ਦਿੰਦੇ ਆ ਨਾ ਕੋਈ ਦਰਖਤ ਜਿਹੜੇ ਗੈਰ ਕਾਨੂੰਨੀ ਕੇ ਦੀ ਠੇਕਾ ਲਿਆ ਨਾ ਉਹਨਾਂ ਨੂੰ ਵੱਢਣ ਦਿੰਦੇ ਨਾ ਅਸੀਂ ਇਜਾਜ਼ਤ ਦਿੰਦੇ ਆ ਪਰ ਜਦੋਂ ਵੀ ਸਾਨੂੰ ਪਿੰਡ ਦਾ ਕੋਈ ਦੱਸੇਗਾ ਹੈਰਾਨੀ ਦੀ ਗੱਲ ਇਹ ਹੈ ਵੀ ਪਿੰਡ 'ਚੋ ਅੱਜ ਤੱਕ ਕਿਸੇ ਸਰਪੰਚ ਨੇ ਨਹੀਂ ਕਿਸੇ ਪੈਂਚ ਨੇ ਨਹੀਂ ਕਿਸੇ ਵਾਸੀ ਨੇ ਨਹੀਂ ਸਾਨੂੰ ਅੱਜ ਤੱਕ ਇਹ ਨਹੀਂ ਦੱਸਿਆ ਵੀ ਇੱਥੇ ਨਜਾਇਜ਼ ਮੈਨੂ ਘਰ ਜੀ ਤੇ ਜੇ ਮੀਡੀਆ ਨੂੰ ਪਤਾ ਲੱਗਾ ਤੇ ਉੱਥੇ ਕਾਰਵਾਈ ਜ਼ਰੂਰ ਹੋਏਗੀ ਕਿਉਂ ਨਹੀਂ ਕਰਾਂਗੇ ਤੁਹਾਡੀ ਫਰਜ ਆ ਕੰਮ ਕਰਨਾ ਲੋਕਾਂ ਦੀਆਂ ਜ਼ਰੂਰਤਾਂ ਨੂੰ ਦੇਖ ਕੇ ਉੱਥੇ ਕਾਲਜ ਨੂੰ ਖੋਲਣਾ ਪਰ ਅਸੀਂ ਉਹ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਬਿਲਕੁਲ ਕਰਾਂਗੇ ਲੋਕਾਂ ਦੀ ਮੰਗ ਸੀ ਅਸੀਂ ਖੋਲਿਆ ਤੇ ਲੋਕਾਂ ਦੀ ਮੰਗ ਹੁਣ ਚਲਾਣਾ ਲੋਕਾਂ ਨੇ ਲੋਕਾਂ ਨੂੰ ਅਸੀਂ ਗਾਈਡ ਵੀ ਕਰ ਰਹੇ ਕਿਉਂਕਿ ਬੱਚੇ ਪਹਿਲਾਂ ਬਾਹਰ ਜਾ ਰਹੇ ਸੀ ਤੁਸੀਂ ਦੇਖਿਆ ਵੀ ਜਦੋਂ ਤੋਂ ਅਮਰੀਕਾ ਨੇ ਭੇਜੇ ਬੱਚੇ ਸਾਡੇ ਵਾਪਸ ਤੇ ਜਦੋਂ ਤੋਂ ਕੈਨੇਡਾ ਵਾਲਿਆਂ ਨੇ ਮਨਾ ਕਰਤਾ ਉਦੋਂ ਤੋਂ ਕਾਲਜਾਂ ਦੇ ਵਿੱਚ ਸਟਰੈਂਥ ਵਧਣੀ ਸ਼ੁਰੂ ਹੋ ਗਈ ਹੈ ਤੇ ਮੈਨੂੰ ਲੱਗਦਾ ਕਾਲਜ ਚੱਲ ਪਏਗਾ ਉੱਚ ਦਾ ਸਾਡਾ ਕੰਮ ਵਧਾਣਾ ਚਲਾਣਾ ਸੰਗਤ ਨੇ ਚਲਾਣਾ ਬੱਚਿਆਂ ਨੇ ਚਲਾਣਾ ਲੋਕਾਂ ਨੇ ਸੋ ਅਸੀਂ ਬਣਾਤਾ ਸਾਡੇ ਨੂੰ ਜੇ ਕੋਈ ਗਸਤਾਖੀ ਹੋਈ ਹੈ ਤੇ ਲੋਕ ਅਸੀਂ ਲੋਕਾਂ ਤੋਂ ਦੋਨੋਂ ਹੱਥ ਜੋੜ ਕੇ ਬਾਪੂ ਮੰਗਦੇ ਜਿਸ ਤਾਫ ਹੀ ਹੈ ਨਹੀਂ ਇੱਕ ਉਹਦੀ ਬੱਚੀ ਸਟਾਫ ਦੇ ਬੱਚੇ ਆ ਜਾਣਗੇ ਸਟਾਫ ਵੀ ਹੈਗਾ ਸਟਾਫ ਦੀ ਘਾਟ ਹੀ ਕੋਈ ਨਹੀਂ ਸਰ ਇੱਕ ਛੋਟਾ ਜਿਹਾ ਕੁਐਸਚਨ ਹੋ ਰਿਹਾ ਜਿਹੜੀ ਆਦਮਪੁਰ ਤੋਂ ਦੋਆਬਾ ਨਹਿਰ ਜਾ ਰਹੀ ਆ ਗੜਸ਼ੰਕਰ ਨੂੰ ਸਰ ਉਸ ਜਗ੍ਹਾ ਦੇ ਉੱਤੇ ਉਸ ਨਹਿਰ ਦੇ ਉੱਤੇ ਬਹੁਤ ਜਗ੍ਹਾ ਤੇ ਰੇਲਿੰਗ ਰਹਿੰਦੀਆਂ ਲਾਉਣ ਲਈ ਜਦੋਂ ਉਸੇ ਵਾਰੇ ਸਰ ਅਸੀਂ ਐਕਸ਼ਨ ਸਾਭਾ ਨਾਲ ਗੱਲ ਕੀਤੀ ਆ ਉਹ ਸ਼ੂਬਦਾਰ ਸਭ ਚੇਕ ਅਪ ਕੀਤਾ ਜਾ ਚੁੱਕਾ ਕਾਬਿਆਦ ਤੱਕ ਲੱਗ ਚੁੱਕੀ ਆ ਰੇਲਿੰਗ ਤੇ ਅੱਧੇ ਦੀ ਪ੍ਰਪੋਜ਼ਲ ਜਿਹੜੀ ਉਹਦੀ Thank you, sir.